ਕਾਨੂੰਨੀ ਤੌਰ ਤੇ ਕਿੰਨੇ ਕੁ ਉੱਥੇ ਕੈਂਡੀਡੇਟ ਆ ਜਿਹੜੇ ਕੌਂਸਲਰ ਆ, ਉਹ ਹਾਜ਼ਰ ਚਾਹੀਦੇ ਆ? ਜੇ ਮਤਲਬ ਰੱਦ ਹੁੰਦੀ ਆ ਤੇ ਕਿੰਨੇ ਚਾਹੀਦੇ ਆ? ਜੇ ਚੋਣ ਹੋਊਗੀ ਤਾਂ ਕਿੰਨੇ ਉੱਥੇ ਹਾਜ਼ਰ ਚਾਹੀਦੇ ਆ?
ਇਸ ਚੋਣ ਵਾਸਤੇ 26 ਕਾਉਂਸਲਰਸ ਦਾ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ। ਉਦੋਂ ਬਾਅਦ ਚ ਹੀ ਇਹ ਪ੍ਰਕਿਰਿਆ ਚੋਣ ਦੀ ਸ਼ੁਰੂ ਹੋਊਗੀ। ਕਿ ਅਕਾਲੀ ਦਲ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਬਠਿੰਡੇ ਦੀ ਸੀਨੀਅਰ ਡਿਪਟੀ ਮੇਅਰ ਦੀ ਚੋਣ ਦੇ ਵਿੱਚ ਡਟ ਕੇ ਵਿਰੋਧ ਕਰਨਾ ਚਾਹੀਦਾ, ਕਿਉਂਕਿ ਪਾਰਟੀਆਂ ਦੀ ਹੋਂਦ ਤੇ ਵਜੂਦ ਲੜਾਈਆਂ ਲੜਨ 'ਚ ਹੁੰਦੀ ਹੈ।
ਸਰੂਪ ਚੰਦ ਸਿੰਗਲਾ ਜੀ ਵੀ ਬੀਜੇਪੀ ਚ ਨੇ, ਇਹਨਾਂ ਕੋਲੇ ਵੀ ਕਈ ਕੌਂਸਲਰ ਨੇ, ਉਹਨਾਂ ਨੂੰ ਕਿੱਥੇ ਦੇਖਦੇ ਹੋ ਜਾਂ ਕਿਸ ਤਰ੍ਹਾਂ ਦੀ ਸਥਿਤੀ 'ਚ ਨੇ ਉਹ ਪਹਿਲਾਂ, ਕਿਉਂਕਿ ਸਪੋਰਟ ਵੀ ਕੀਤੀ ਹੈ ਉਹਨਾਂ ਵੱਲੋਂ?
ਇਸ ਵਾਰ ਉਹ ਧੜਾ ਵੀ ਜੋ ਬੀਜੇਪੀ ਦਾ ਹੈ, ਉਹ ਆਮ ਆਦਮੀ ਪਾਰਟੀ ਦਾ ਡਟ ਕੇ ਵਿਰੋਧ ਕਰ ਰਿਹਾ ਹੈ।
ਵੀ ਚਰਚਾਵਾਂ ਹੁੰਦੀਆਂ ਰਹੀਆਂ ਵੀ ਐਸਸੀ ਨੂੰ ਅੱਗੇ ਲਿਆਉਣਾ ਚਾਹੀਦਾ ਜਾਂ ਪਛੜੇ ਆ, ਇਸ ਵਾਰ ਤੁਸੀਂ ਅੱਗੇ ਲਿਆਂਦਾ, ਕੀ ਕਾਰਨ ਸਮਝਦੇ ਹੋ?
ਜਦੋਂ ਪਾਰਟੀ ਦੀ ਸਰਕਾਰ ਨਾ ਹੋਵੇ, ਉਦੋਂ ਖੜਾ ਹੋਣ ਵਾਸਤੇ ਹਰਵਿੰਦਰ ਸਿੰਘ ਲੱਡੂ ਨੇ ਕਿਹਾ ਕਿ ਮੈਂ ਪਾਰਟੀ ਦਾ ਉਮੀਦਵਾਰ ਅੱਜ ਬਣਨ ਨੂੰ ਤਿਆਰ ਹਾਂ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਸ਼ਹਿਰ ਰਾਜਨੀਤੀ ਦਾ ਗੜ੍ਹ ਮੰਨਿਆ ਜਾਂਦਾ, ਚਾਹੇ ਕੌਂਸਲਰਾਂ ਦੀ ਚੋਣ ਹੋਵੇ, ਚਾਹੇ ਨਗਰ ਨਿਗਮ ਦੇ ਮੇਅਰ ਦੀ ਚੋਣ ਹੋਵੇ, ਚਾਹੇ ਐਮਐਲਏ ਦੀ, ਚਾਹੇ ਪਾਰਲੀਮੈਂਟ ਦੀ, ਕਿਉਂਕਿ ਵੱਡਾ ਯੋਗਦਾਨ ਰਾਜਨੀਤੀ ਦੇ ਵਿੱਚ ਰਿਹਾ। ਤੇ ਹੁਣ ਆਉਣ ਵਾਲੇ ਕੱਲ ਸੀਨੀਅਰ ਡਿਪਟੀ ਮੇਅਰ ਦੀ ਨਗਰ ਨਿਗਮ ਵਿੱਚ ਚੋਣ ਹੋਣੀ ਆ, ਜਿਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਵੱਲੋਂ ਕੀ ਗਤੀਵਿਧੀ ਕੀਤੀ ਜਾ ਰਹੀ ਹੈ ਜਾਂ ਕਾਂਗਰਸ ਵੱਲੋਂ ਕੀ ਗਤੀਵਿਧੀ ਕੀਤੀ ਹੈ, ਤੇ ਸਾਡੇ ਨਾਲ ਰਾਜਨ ਗਰਗ ਜੀ ਨੇ, ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ, ਉਹਨਾਂ ਨੂੰ ਪੁੱਛਦੇ ਆ ਪਹਿਲਾਂ ਤਾਂ ਉਹਨਾਂ ਦੀ ਕੀ ਰਣਨੀਤੀ ਤਿਆਰ ਕੀਤੀ ਆ। ਰਾਜਨ ਜੀ, ਕੀ ਰਣਨੀਤੀ ਤਿਆਰ ਕੀਤੀ ਆ ਕੱਲ?
ਸਤਿ ਸ੍ਰੀ ਅਕਾਲ ਜੀ। ਕਾਂਗਰਸ ਪਾਰਟੀ ਦੇ ਕੌਂਸਲਰਸ ਤੇ ਲੀਡਰਸ਼ਿਪ ਨੇ ਕੱਲ ਮੀਟਿੰਗ ਕੀਤੀ ਸੀ। ਸਾਡੇ ਕਾਂਗਰਸ ਪਾਰਟੀ ਦੇ ਦੋ ਵਾਰ ਕੌਂਸਲਰ, ਦੋ ਵਾਰ ਬਲਾਕ ਪ੍ਰਧਾਨ ਤੇ ਕੋਆਰਡੀਨੇਟਰ ਭੁੱਚੋ ਹਲਕੇ ਦੇ ਸੀਨੀਅਰ ਨੇ ਹਰਵਿੰਦਰ ਸਿੰਘ ਲੱਡੂ, ਜੋ ਐਸਸੀ ਨੇ, ਅਸੀਂ ਉਹਨਾਂ ਨੂੰ ਕਾਂਗਰਸ ਪਾਰਟੀ ਦਾ ਉਮੀਦਵਾਰ ਬਣਾਇਆ ਤੇ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਦੇ ਖਿਲਾਫ ਡਟ ਕੇ ਇਸ ਇਲੈਕਸ਼ਨ ਦੇ ਵਿੱਚ ਪੂਰਾ ਸਾਹਮਣਾ ਕਰਕੇ ਜਿੱਤਣ ਦੀ ਕੋਸ਼ਿਸ਼ ਕਰੂਗੀ।
ਇੱਕ ਜਿਹੜੇ ਆਪਾਂ ਕਹਿ ਦਈਏ ਕਾਨੂੰਨੀ ਤੌਰ ਤੇ ਕਿੰਨੇ ਕੁ ਉੱਥੇ ਕੈਂਡੀਡੇਟ ਆ ਜਿਹੜੇ ਕੌਂਸਲਰ ਆ, ਉਹ ਹਾਜ਼ਰ ਚਾਹੀਦੇ ਆ? ਜੇ ਮਤਲਬ ਰੱਦ ਹੁੰਦੀ ਆ ਤੇ ਕਿੰਨੇ ਚਾਹੀਦੇ ਆ? ਜੇ ਚੋਣ ਹੋਊਗੀ ਤਾਂ ਕਿੰਨੇ ਉੱਥੇ ਹਾਜ਼ਰ ਚਾਹੀਦੇ ਆ?
ਹਾਊਸ 50 ਕੌਂਸਲਰਸ ਦਾ ਹੈ। ਘੱਟੋ ਘੱਟ ਇਸ ਚੋਣ ਵਾਸਤੇ 26 ਕੌਂਸਲਰਸ ਦਾ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ। ਉਦੋਂ ਬਾਅਦ ਚ ਹੀ ਇਹ ਪ੍ਰਕਿਰਿਆ ਚੋਣ ਦੀ ਸ਼ੁਰੂ ਹੋਊਗੀ। ਪਰ ਜਿੱਥੋਂ ਤੱਕ ਅੱਜ ਦੇ ਹਾਲਾਤ ਹੈ, ਮੈਨੂੰ ਨਹੀਂ ਲੱਗਦਾ ਕਿ 26 ਕੌਂਸਲਰ ਆਮ ਆਦਮੀ ਪਾਰਟੀ ਨਾਲ ਉੱਥੇ ਚੋਣ ਵਿੱਚ ਜਾਣਗੇ।
ਅਕਾਲੀ ਦਲ ਦਾ ਕਿੱਥੇ ਦੇਖਦੇ ਹੋ, ਕਿੱਥੇ ਖੜਾ ਦੇਖਦੇ ਹੋ ਅਕਾਲੀ ਦਲ ਵੱਲੋਂ ਜਾਂ ਬੀਜੇਪੀ ਵੱਲੋਂ ਜਾਂ ਜਿਹੜੀਆਂ ਹੋਰ ਹਜੇ ਕੋਈ ਵੀ ਕੈਂਡੀਡੇਟ ਦਾ ਕੋਈ ਨਜ਼ਰ ਨਹੀਂ ਆਇਆ?
ਦੇਖੋ, ਜਿੱਥੋਂ ਤੱਕ ਅਕਾਲੀ ਦਲ ਤੇ ਬੀਜੇਪੀ ਦਾ ਸਵਾਲ ਹੈ, ਇਹ ਪਾਰਟੀਆਂ ਦੇ ਆਪਦੇ ਨਿੱਜੀ ਫੈਸਲੇ ਹੁੰਦੇ ਆ, ਉਹਨਾਂ ਦੀ ਹਾਈ ਕਮਾਂਡ ਦੇ ਫੈਸਲੇ ਹੁੰਦੇ ਆ। ਪਰ ਜਿਹੜੇ ਪੰਜਾਬ ਦੇ ਹਾਲਾਤ ਹੈ, ਉਹਦੇ ਵਿੱਚ ਅੱਜ ਤਰਨ ਤਾਰਨ ਜਿਮਨੀ ਚੋਣ ਹੋ ਰਹੀ ਹੈ, ਤਾਂ ਬੀਬਾ ਹਰਸਿਮਰਤ ਜੀ ਦਾ ਬਿਆਨ ਪਿਛਲੇ ਕਈ ਦਿਨ ਪਹਿਲਾਂ ਆਇਆ ਸੀ, ਜਿਹਦੇ ਵਿੱਚ ਉਹਨਾਂ ਨੇ ਜਿਨ੍ਹਾਂ ਨੇ ਧੋਖੇ ਦਿੱਤੇ ਪਾਰਟੀਆਂ ਨੂੰ, ਉਹਨਾਂ ਬਾਰੇ ਜ਼ਿਕਰ ਕੀਤਾ ਤੇ ਦੱਸਿਆ ਕਿ ਆਮ ਆਦਮੀ ਪਾਰਟੀ ਨੇ ਸਾਡੇ ਉਮੀਦਵਾਰ ਤੇ ਦਬਾਅ ਪਾ ਕੇ ਉਹਨੂੰ ਲੈ ਗਏ ਤੇ ਉਹਨੂੰ ਉਮੀਦਵਾਰ ਬਣਾਤਾ। ਉਹ ਕਾਫੀ ਅਫਸੋਸ 'ਚ ਸਨ। ਤਾਂ ਜਿੱਥੋਂ ਬਠਿੰਡੇ ਦਾ ਸਵਾਲ ਹੈ, ਜਦੋਂ ਤਰਨ ਤਾਰਨ ਅਕਾਲੀ ਦਲ ਆਮ ਆਦਮੀ ਪਾਰਟੀ ਦੇ ਉਲਟ ਲੜ ਰਿਹਾ ਹੈ, ਤਾਂ ਮੈਂ ਤਾਂ ਸੁਝਾਅ ਹੀ ਦੇ ਸਕਦਾ ਹਾਂ ਜਾਂ ਆਪਦਾ ਓਪੀਨੀਅਨ ਦੇ ਸਕਦਾ ਹਾਂ ਕਿ ਅਕਾਲੀ ਦਲ ਨੂੰ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਬਠਿੰਡੇ ਦੀ ਸੀਨੀਅਰ ਡਿਪਟੀ ਮੇਅਰ ਦੀ ਚੋਣ ਦੇ ਵਿੱਚ ਡਟ ਕੇ ਵਿਰੋਧ ਕਰਨਾ ਚਾਹੀਦਾ, ਕਿਉਂਕਿ ਪਾਰਟੀਆਂ ਦੀ ਹੋਂਦ ਤੇ ਵਜੂਦ ਲੜਾਈਆਂ ਲੜਨ 'ਚ ਹੁੰਦੀ ਹੈ। ਜੇ ਲੜਾਈ ਨਹੀਂ ਲੜਾਂਗੇ ਤਾਂ ਲੋਕਾਂ 'ਚ ਫੇਰ ਖਾਤਮਾ ਹੋਣਾ ਤੈਅ ਹੁੰਦਾ, ਕਿਉਂਕਿ ਲੋਕ ਇਤਿਹਾਸ ਦੇ ਸਿਰਜਣਹਾਰ ਹੈ, ਉਹਨਾਂ ਨੂੰ ਪਤਾ ਹੁੰਦਾ ਹੈ ਕਿ ਪਾਰਟੀਆਂ ਦੇ ਲੀਡਰਾਂ ਨੇ ਕੀ ਕੀਤਾ ਹੈ।
ਇੱਕ ਮਨਪ੍ਰੀਤ ਬਾਦਲ ਵੀ ਬੀਜੇਪੀ 'ਚ ਨੇ, ਸਰੂਪ ਚੰਦ ਸਿੰਗਲਾ ਜੀ ਵੀ ਬੀਜੇਪੀ 'ਚ ਨੇ, ਇਹਨਾਂ ਕੋਲੇ ਵੀ ਕਈ ਕੌਂਸਲਰ ਨੇ, ਉਹਨਾਂ ਨੂੰ ਕਿੱਥੇ ਦੇਖਦੇ ਹੋ ਜਾਂ ਕਿਸ ਤਰ੍ਹਾਂ ਦੀ ਸਥਿਤੀ 'ਚ ਨੇ ਉਹ ਪਹਿਲਾਂ, ਕਿਉਂਕਿ ਸਪੋਰਟ ਵੀ ਕੀਤੀ ਹੈ ਉਹਨਾਂ ਵੱਲੋਂ?
ਦੇਖੋ, ਜਿੱਥੋਂ ਤੱਕ ਬੀਜੇਪੀ ਦਾ ਸਵਾਲ ਹੈ, ਫੇਰ ਉਹੀ ਗੱਲ ਕਿ ਪਾਰਟੀ ਹਾਈ ਕਮਾਂਡ ਦਾ ਹੈ ਤੇ ਉਹਨਾਂ ਦੇ ਨਿੱਜੀ ਫੈਸਲੇ ਹੈ। ਜਿੱਥੋਂ ਤੱਕ ਸਰੂਪ ਚੰਦ ਸਿੰਗਲਾ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨੂੰ ਵੀ ਮੈਂ ਤਾਂ ਇਹ ਇੱਕ ਆਪਦੇ ਕੁਲੀਗ ਜਾਂ ਰਾਜਨੀਤੀ ਦੇ ਵਿੱਚ ਕਹਿ ਸਕਦਾ ਕਿ ਉਹਨਾਂ ਨੂੰ ਵੀ ਡਟ ਕੇ ਵਿਰੋਧ ਕਰਨਾ ਚਾਹੀਦਾ, ਕਿਉਂਕਿ ਰਵਨੀਤ ਬਿੱਟੂ ਜੀ ਜੋ ਬੀਜੇਪੀ ਦੇ ਅੱਜ ਵਜ਼ੀਰ ਵੀ ਨੇ, ਲੀਡਰ ਵੀ ਨੇ, ਅੱਜ ਉਹਨਾਂ ਦੇ ਬਿਆਨ ਵੀ ਜੇ ਤੁਸੀਂ ਦੇਖੋ, ਜਿਮਨੀ ਚੋਣ ਜਿਹੜੀ ਤਰਨ ਤਾਰਨ ਦੀ ਆ, ਬਹੁਤ ਸਖਤ ਬਿਆਨ ਆ ਰਹੇ ਹੈ, ਬੀਜੇਪੀ ਦੀ ਲੀਡਰਸ਼ਿਪ ਦੇ ਆ ਰਹੇ ਹੈ। ਤਾਂ ਜਿੱਥੇ ਪਾਰਟੀਆਂ ਦਾ ਸਟੈਂਡ ਤਰਨ ਤਾਰਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਉਲਟ ਹੈ ਤੇ ਆਪਦੀ ਬੀਜੇਪੀ ਗੱਲ ਰੱਖ ਰਹੀ ਹੈ, ਤਾਂ ਬਠਿੰਡੇ ਵੀ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਨੂੰ ਡਟ ਕੇ ਆਪਦੀ ਹਾਈ ਕਮਾਂਡ ਨਾਲ ਗੱਲ ਕਰਕੇ ਇੱਥੇ ਆਮ ਆਦਮੀ ਪਾਰਟੀ ਦਾ ਵਿਰੋਧ ਕਰਨਾ ਚਾਹੀਦਾ। ਜਿੱਥੋਂ ਤੱਕ ਰਹੇ ਸਰਦਾਰ ਮਨਪ੍ਰੀਤ ਬਾਦਲ ਤੇ ਜੋ ਜੋ ਉਹਨਾਂ ਦੇ ਜਿਹੜੇ ਉਹਨਾਂ ਕੋਲੇ ਕੌਂਸਲਰ ਨੇ, ਜੋ ਹਵਾ ਦੇ ਵਿੱਚ ਗੱਲ ਹੈ, ਜੋ ਇੰਟੈਲੀਜੈਂਸ ਦੀ ਗੱਲ ਹੈ, ਜੋ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਿਆ ਕਿ ਇਸ ਵਾਰ ਉਹ ਧੜਾ ਵੀ ਜੋ ਬੀਜੇਪੀ ਦਾ ਹੈ, ਉਹ ਆਮ ਆਦਮੀ ਪਾਰਟੀ ਦਾ ਡਟ ਕੇ ਵਿਰੋਧ ਕਰ ਰਿਹਾ ਹੈ। ਉਮੀਦ ਹੈ ਕਿ ਇਹ ਜਿਹੜੀ ਗੱਲ ਮੈਂ ਸੁਣੀ ਹੈ, ਮੇਰੇ ਕੰਨਾਂ ਨੇ ਸੁਣੀ ਹੈ ਜਾਂ ਕਿਆਸ ਰਾਈਆਂ ਸੁਣੀਆਂ, ਇਹ ਜੇ ਸੱਚੀਆਂ ਹੋ ਗਈਆਂ ਤਾਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਹਾਊਸ 'ਚ ਡਿੱਗਣਾ ਤੈਅ ਹੈ ਤੇ ਫੇਰ ਜਾ ਕੇ ਪੰਜਾਬ ਦੇ ਲੋਕਾਂ ਦੇ ਮਨ ਨੂੰ ਸ਼ਾਂਤੀ ਮਿਲੂ, ਕਿਉਂਕਿ ਲੋਕਾਂ ਨਾਲ ਆਮ ਆਦਮੀ ਪਾਰਟੀ ਨੇ ਧੋਖਾ ਕੀਤਾ ਹੈ, ਅਮਨ ਸ਼ਾਂਤੀ ਨੂੰ ਖਤਮ ਕੀਤਾ ਹੈ, ਗੁੰਡਾਇਜ਼ਮ ਨੂੰ ਵਧਾਵਾ ਦਿੱਤਾ ਹੈ ਤੇ ਵਪਾਰਾਂ ਨੂੰ ਖਤਮ ਕਰਨ ਵਾਸਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ। ਇਸ ਕਰਕੇ ਮੈਂ ਬੀਜੇਪੀ ਤੇ ਅਕਾਲੀ ਦਲ, ਇਹਨਾਂ ਦੋਨਾਂ ਪਾਰਟੀਆਂ ਦੇ ਜੋ ਬਠਿੰਡੇ ਲੀਡਰ ਹੈ, ਇਹਨਾਂ ਨੂੰ ਨਿੱਜੀ ਤੌਰ ਤੇ ਬੇਨਤੀ ਕਰੂੰਗਾ ਕਿ ਸਬਕ ਸਿਖਾਉਣ ਦਾ ਟਾਈਮ ਹੈ, ਮੂਹਰੇ ਆਵੋ। ਬਾਕੀ ਉਹਨਾਂ ਦੇ ਨਿੱਜੀ ਫੈਸਲੇ ਆ, ਮੈਂ ਦਬਾਅ ਤਾਂ ਨਹੀਂ ਪਾ ਸਕਦਾ।
ਨਾਰਾਜ਼ਗੀ ਦਾ ਕੀ ਕਾਰਨ ਮੰਨਦੇ ਹੋ? ਤੁਸੀਂ ਕਿਹਾ ਵੀ ਹੁਣ ਉਹ ਸਪੋਰਟ ਨਹੀਂ ਕਰਨਗੇ, ਕਿਉਂਕਿ ਪਿਛਲੇ ਵਾਰੀ 'ਚ ਉਹਨਾਂ ਨੇ ਸਪੋਰਟ ਕਾਫੀ ਕੀਤੀ ਆ। ਕੀ ਕਾਰਨ ਸਮਝਦੇ ਹੋ ਵੀ ਨਾਰਾਜ਼ਗੀ, ਜਾਂ ਕੋਈ ਸੁਣਨ ਵਿੱਚ, ਜਿਵੇਂ ਤੁਸੀਂ ਕੱਲ੍ਹ ਕਿਹਾ, ਕੀ ਅੱਗੇ ਆਉਂਦੀ ਹੈ ਸੁਣਨ 'ਚ, ਕਿਉਂ ਨਾਰਾਜ਼ ਨੇ?
ਦੇਖੋ, ਫੇਰ ਇਹੀ ਗੱਲ ਆ ਗਿਆ ਵੀ ਜ਼ਿਆਦਾ ਤਾਂ ਉਹੀ ਦੱਸ ਸਕਦੇ ਆ, ਪਰ ਜਿਹੜਾ ਇਸ ਟਾਈਮ ਬਠਿੰਡੇ ਮਾਹੌਲ ਹੈ, ਜਿਹੜੀ ਚੋਣ ਹੋਣੀ ਸੀ ਉਹ ਦੋਨੇ ਪੋਸਟਾਂ ਤੇ ਹੋਣੀ ਸੀ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ। ਪਰ ਕੁਝ ਇਹਦੇ ਵਿੱਚ ਸ਼ਰਾਰਤ ਜਾਪਦੀ ਹੈ ਤੇ ਸ਼ਰਾਰਤ ਮੈਨੂੰ ਲੱਗਦਾ ਸਾਰਿਆਂ ਨੂੰ ਹਜਮ ਨਹੀਂ ਹੋ ਰਹੀ।
ਇੱਕ ਐਸਸੀ ਕੈਂਡੀਡੇਟ ਐਲਾਨਣ ਦੀ ਕੋਈ ਖਾਸ ਵਜ੍ਹਾ ਜਾਂ ਕਿਉਂ? ਕਿਉਂਕਿ ਪਿਛਲੇ ਸਮਿਆਂ ਵਿੱਚ ਵੀ ਕਾਫੀ ਚਰਚਾਵਾਂ ਹੁੰਦੀਆਂ ਰਹੀਆਂ ਵੀ ਐਸਸੀ ਨੂੰ ਅੱਗੇ ਲਿਆਉਣਾ ਚਾਹੀਦਾ ਜਾਂ ਪਛੜੇ ਆ, ਇਸ ਵਾਰ ਤੁਸੀਂ ਅੱਗੇ ਲਿਆਂਦਾ, ਕੀ ਕਾਰਨ ਸਮਝਦੇ ਹੋ?
ਕਾਂਗਰਸ ਪਾਰਟੀ ਕਾਸਟ ਡਿਸਕ੍ਰਿਮੀਨੇਸ਼ਨ 'ਚ ਬਲੀਵ ਨਹੀਂ ਕਰਦੀ, ਪਰ ਇਹ ਸਾਡਾ ਐਸਸੀ ਭਰਾ ਹੈ, ਪਰ ਸੀਨੀਅਰ ਬਹੁਤ ਹੈ। ਔਰ ਜਦੋਂ ਸੀਨੀਅਰ ਬੰਦੇ ਤੇ ਕਿਸੇ ਵੀ ਜਮਾਤ ਦੇ ਹੋਣ, ਜਦੋਂ ਪਾਰਟੀ ਦੀ ਸਰਕਾਰ ਨਾ ਹੋਵੇ, ਉਦੋਂ ਖੜਾ ਹੋਣ ਵਾਸਤੇ ਹਰਵਿੰਦਰ ਸਿੰਘ ਲੱਡੂ ਨੇ ਕਿਹਾ ਕਿ ਮੈਂ ਪਾਰਟੀ ਦਾ ਉਮੀਦਵਾਰ ਅੱਜ ਬਣਨ ਨੂੰ ਤਿਆਰ ਹਾਂ, ਕਿਉਂਕਿ ਅੱਜ ਪਾਰਟੀ ਦਾ ਸਮਾਂ ਸਰਕਾਰ ਦੇ ਵਿੱਚ ਨਹੀਂ ਹੈ। ਸਰਕਾਰ ਦੇ ਦੌਰਾਨ ਤਾਂ ਹਰੇਕ ਹੀ ਬਣ ਜਾਂਦਾ ਹੈ। ਦੂਜੀ ਗੱਲ ਜਿਹੜੀ ਤੁਸੀਂ ਕਹੀ ਵੀ ਅੱਗੇ ਐਸਸੀ ਭਾਈਚਾਰੇ ਦੇ ਲੋਕ ਕਹਿੰਦੇ ਸੀ ਵੀ ਸਾਡੇ ਐਸਸੀ ਭਾਈਚਾਰੇ ਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਹੈ, ਮੈਂ ਇਸ ਗੱਲ ਨੂੰ ਬਹੁਤ ਆਪਦੇ ਮਨ ਨਾਲ ਰੱਖਿਆ ਵਾ ਸੀ, ਉਹਨਾਂ ਦੀ ਕਹੀ ਹੋਈ ਗੱਲ ਨੂੰ ਆਪਦੀ ਬੁੱਕਲ 'ਚ ਰੱਖਿਆ ਸੀ। ਅੱਜ ਮੈਂ ਉਹ ਐਸਸੀ ਭਾਈਚਾਰੇ ਦੇ ਕੌਂਸਲਰਸ ਨੂੰ ਵੀ ਬੇਨਤੀ ਕਰਦਾ ਵੀ ਆਪਣਾ ਚਾਹੇ ਕੋਈ ਵੀ ਭਰਾ ਹੈ, ਤੁਹਾਡੀ ਮੰਗ ਸੀ, ਅੱਜ ਤੁਹਾਡੀ ਮੰਗ ਕਾਂਗਰਸ ਪਾਰਟੀ ਨੇ ਪੂਰੀ ਕੀਤੀ ਹੈ। ਤੁਹਾਨੂੰ ਸਾਰੇ ਜਿੱਥੇ ਜਨਰਲ ਕੈਟਾਗਰੀਜ਼ ਨੇ, ਲੇਡੀਜ਼ ਨੇ, ਪਰ ਐਸਸੀ ਭਾਈਚਾਰੇ ਵਾਲੇ ਜਿਹੜੇ ਭਰਾ ਨੇ, ਜਿਹੜੇ ਭੈਣਾਂ ਨੇ ਮੰਗ ਰੱਖਦੇ ਸੀ, ਉਹਨਾਂ ਨੂੰ ਡਟ ਕੇ ਹਰਵਿੰਦਰ ਸਿੰਘ ਲੱਡੂ ਨੂੰ ਸਾਰੀਆਂ ਚੀਜ਼ਾਂ ਤੋਂ ਉੱਤੇ ਉੱਠ ਕੇ ਆਪਦੀ ਜਮਾਤ ਦੇ ਇੱਕ ਸਾਥੀ ਨੂੰ ਉਹਦੇ ਹੱਥ ਵਧਾਉਣੇ ਚਾਹੀਦੇ ਆ, ਹੱਥ ਮਜ਼ਬੂਤ ਕਰਨੇ ਚਾਹੀਦੇ ਤੇ ਜਿਤਾਉਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ। ਇਹ ਸਨ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਰਾਜਨ ਗਰਗ ਜੀ, ਜਿਹੜੇ ਕਿਉਂਕਿ ਆਉਣ ਵਾਲੇ ਕੱਲ ਜਿਹੜੀ ਸੀਨੀਅਰ ਡਿਪਟੀ ਮੇਅਰ ਦੀ ਚੋਣ ਹੋ ਰਹੀ ਆ ਤੇ ਉਹਨਾਂ ਨੇ ਪੂਰੀ ਜਾਣਕਾਰੀ ਦਿੱਤੀ ਆ ਤੇ ਉਹਨਾਂ ਨੇ ਉਮੀਦ ਵੀ ਜਤਾਈ ਆ ਵੀ ਜਿਹੜੀ ਇਹ ਚੋਣ ਆ, ਕਿਉਂਕਿ ਜਿੰਨੇ ਉਹਨਾਂ ਨੇ ਕਿਹਾ ਕਿ ਉਮੀਦ ਆ ਵੀ ਜਿੰਨੇ ਉਹਨਾਂ ਨੂੰ 26 ਕੌਂਸਲਰ ਹਾਜ਼ਰ ਚਾਹੀਦੇ ਆ, ਪਰ ਉਹ ਕਹਿੰਦੇ ਵੀ ਸਾਨੂੰ ਉਮੀਦ ਆ ਵੀ ਉਹ ਹਾਜ਼ਰ ਨਹੀਂ ਹੋਣਗੇ ਤੇ ਜਿਹੜੀ ਚੋਣ ਆ ਰੱਦ ਹੋ ਸਕਦੀ। ਬਾਕੀ ਆਉਣ ਵਾਲੇ ਕੱਲ ਦੇਖਦੇ ਆ ਕੀ ਜਿਹੜੀ ਉਮੀਦ ਹੋਊਗੀ।